ਤੂੰ ਵੀ ਆਂਹਦਾ ਸੀ ਪ੍ਰਾਈਵੇਟ ਸਕੂਲ 'ਚ ਲੱਗਣਾ, ਪ੍ਰਾਈਵੇਟ ਸਕੂਲ 'ਚ ਲੱਗਣਾ, ਤੇ ਹੁਣ ਆਪਦਾ ਨਾਲੇ ਵਾਲ ਜੇ ਸਿੱਧੇ ਵਾਹੁਣੇ ਸੀ ਪੁੱਤ।
ਪ੍ਰਾਈਵੇਟ ਸਕੂਲ ਚ ਉਹ ਕੋਈ ਗੱਲ ਨਹੀਂ, ਵਾਹ ਲੂੰਗਾ।
ਸਰਕਾਰੀ ਵਾਲੇ ਰੋਕਦੇ ਸੀ, ਪ੍ਰਾਈਵੇਟ ਵਾਲੇ ਕੁਛ ਨਹੀਂ।
ਸਰਕਾਰੀ ਵਾਲੇ ਕਹਿੰਦੇ ਸੀ ਟੇਢੇ ਵਾਹੁਣੇ ਆ, ਪ੍ਰਾਈਵੇਟ ਵਾਲੇ ਨਹੀਂ ਆਂਦੇ। ਉਹ ਤਾਂ ਜਿਵੇਂ ਮਰਜ਼ੀ ਭਾਵੇਂ ਪਟੇ ਚੋਪੜ ਕੇ ਜਾਓ, ਜੈਲ ਜੁੱਲ ਲਾ ਕੇ ਜਾਓ, ਕੋਈ ਚੱਕਰ ਨਹੀਂ ਹੈਗਾ। ਹੁਣ ਲੱਗ ਜੂ ਪਤਾ ਅੱਜ। ਬੂਟ ਬਾਟ ਪਾਲਿਸ਼ ਪੂਲਿਸ਼ ਕਰ ਲੈਣੇ ਸੀ ਚੰਗੀ ਤਰ੍ਹਾਂ। ਅੱਜ ਪਹਿਲੇ ਦਿਨ ਹੀ ਲੇਟ ਹੈਂ।
ਪਹਿਲਾ ਦਿਨ ਤੇ ਮੈਨੂੰ ਤਾਂ ਪਤਾ ਹੀ ਲੱਗ।
ਨਹੀਂ, ਪਹਿਲੇ ਦਿਨ ਲੇਟ ਹੀ ਆ ਹੁਣ ਅੱਜ।
ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਆਏ ਤਾਂ ਪਹਿਲੇ ਦਿਨ ਹੀ ਆ, ਪਹਿਲੇ ਦਿਨ ਹਜੇ ਆਏ ਆ ਨਾ, ਪਤਾ ਲੱਗੂਗਾ ਜਾ ਕੇ। ਪਹਿਲਾਂ ਟਾਈਮ ਦਾ ਪਤਾ ਕਰਦੇ ਆ ਕੀ ਆ।
ਫਰੈਂਡ ਫਰੁੰਡ ਵਧੀਆ ਐਨ ਵਧੀਆ ਬੱਚੇ ਫਰੈਂਡ ਬਣਾਉਣੇ ਆ ਪੁੱਤ, ਚੰਗਾ।
ਅੱਜ ਹੂੰ
ਮੇਰੇ ਵਰਗੇ ਬਣਾਓ।
ਹਾਂ, ਕੋਈ ਗੰਦਾ ਬੱਚਾ ਕਿਸੇ ਤੋਂ ਚੀਜ਼ ਨਹੀਂ ਲੈ ਕੇ ਖਾਣੀ ਬਸ।
ਅੱਜ ਪਹਿਲਾ ਸਕੂਲ ਆ ਤੇ ਦਾਖਲਾ ਇਹਦਾ ਹੋ ਗਿਆ, ਤੇ ਸਰਕਾਰੀ ਛੱਡ ਕੇ ਤੇ ਹੁਣ ਸਾਢੇ ਅੱਠ ਹਜ਼ਾਰ ਰੁਪਈਆ ਭਰ ਕੇ ਦਾਖਲਾ, ਤੇ ਚੱਲ ਹੁਣ ਸਕੂਲ 'ਚ ਪ੍ਰਾਈਵੇਟ 'ਚ। ਵਰਦੀ ਵੁਰਦੀ ਲਾ ਲਈ ਆ, ਟਾਈ ਟੂਈ ਵੀ ਲਾਈ ਆ ਘੈਂਟ ਜੀ ਹਨਾ। ਤੇ ਘੈਂਟ ਸਕੂਲ 'ਚ ਲੱਗ ਗਿਆ ਮੁੰਡਾ।
ਆਧਾਰ ਕਾਰਡ।
ਆਧਾਰ ਕਾਰਡ ਲੈ ਕੇ ਜਾਣੇ ਆ। ਰੂਬੀ ਨੂੰ ਕਹਿ ਆਧਾਰ ਕਾਰਡ ਕੱਢ ਦੂਗੀ ਤਿੰਨਾਂ ਦੇ, ਮੇਰਾ, ਤੇਰਾ ਤੇ ਇਹਦਾ। ਤੇ ਨਵਾਂ ਅੱਜ ਪਹਿਲੀ ਵਾਰੀ ਜਾਣਾ ਸਕੂਲ 'ਚ ਤੇ ਹੁਣ ਪਤਾ ਲੱਗ ਜੂਗਾ ਹੁਣ ਪ੍ਰਾਈਵੇਟ ਤੇ ਸਰਕਾਰੀ ਸਕੂਲਾਂ 'ਚ ਕੀ ਫਰਕ ਹੁੰਦਾ ਹੈ।
ਮੈਂ ਕਿਹਾ
ਤੇ ਕਹਿ ਦੂਜਾ ਕੀ ਕਹਿੰਦੇ ਉਹ ਆਪਣਾ ਟਾਈਮ ਦਾ ਚੇਂਜ ਆ ਹੋ ਗਿਆ ਆਪਦਾ। ਤੜਕੇ ਉੱਠ ਕੇ ਉਹ ਨਹਾ ਕੇ ਤਿਆਰ ਹੋ ਕੇ, ਤੇ ਇਹ ਨਹੀਂ ਹੈਗਾ ਗਾ ਹੁਣ ਤੂੰ ਦੂਜੇ ਦਿਨ, ਤੀਜੇ ਦਿਨ, ਹਫ਼ਤੇ 'ਚ ਕਹਿਣਗੇ ਮੰਮੀ ਅੱਜ ਮੇਰਾ ਢਿੱਡ ਦੁਖਦਾ, ਸਿਰ ਦੁਖਦਾ ਤੇ ਅੱਜ ਸਕੂਲ ਨਹੀਂ ਜਾਇਆ ਜਾਣਾ ਗਾ, ਵੀ ਅੱਜ ਵੀ ਮੈਂ ਜਾਣਾ ਨਹੀਂ, ਠੀਕ ਨਹੀਂ ਹੈਗਾ। ਹੁਣ ਉੱਥੇ ਰੋਜ਼ ਜਾਣਾ ਪਿਆ ਕਰਨਾ ਪੁੱਤ ਮੇਰਿਆ ਹੈਂ।
ਜਾਊਗਾ। ਪਰਲੇ ਪਾਸੇ
ਕੋਟ ਮੰਗਲ ਦੇ ਆ।
ਨਹੀਂ, ਹੁਣ ਕਿਹੜਾ ਆਪਣਾ ਇਹਦੇ ਦੂਜਾ ਉਹ ਵੀ ਹੈਗਾ ਆ ਇੱਥੇ।
ਕਿਹੜੇ ਚ ਕੰਟੀਨ ਹੈਗੀ ਆ ਪੁੱਤ, ਜਿੱਧਰ ਦੀ ਲੰਘਦੇ ਆ ਪਰਲੇ ਪਾਸੇ ਵੱਡੇ ਗੇਟ ਵੱਲ ਤੇ ਨਾਲ ਹੀ ਆ ਕੰਟੀਨ, ਮੈਂ ਵੇਖੀ ਆ।
ਮੈਂ ਲੱਗਦਾ ਸਾਡਾ ਜਵਾਕ ਆ ਜਿਹੜਾ ਇੱਕ ਅਮ, ਖਾਨਦਾਨ ਚ ਜਿਹੜਾ ਪ੍ਰਾਈਵੇਟ ਸਕੂਲ ਚ ਪਹਿਲਾਂ ਪੜ੍ਹਨ ਲੱਗਾ ਹਨਾ। ਆਪਾਂ ਸਰਕਾਰੀਆਂ 'ਚ ਹੀ ਪੜ੍ਹ ਪੁੜ ਗਏ। ਦੂਜੇ ਜਿਹੜੇ ਉਹ ਹੈਗੇ ਆ, ਉਹ ਕੀ ਆਂਦੇ
ਚੰਗੂ ਮੰਗੂ।
ਔਕੜ
ਹੈ?
ਔਕੜ ਔਕੜ ਕਹਿੰਦੇ ਹੁੰਦੇ ਨਾ।
ਚੰਗੂ ਮੰਗੂ ਹੀ ਆ।
ਓਬੜ ਨਹੀਂ, ਪਤਾ ਨਹੀਂ ਕੀ ਆਂਦੇ ਆ
ਔਕੜ ਹੀ ਆਂਦੇ ਹੁੰਦੇ।
ਉੱਥੇ ਮੈਡਮਾਂ ਮੂਡਮਾਂ। ਹੁਣ ਉੱਥੇ ਸਰ ਹੈਗੇ ਆ ਚਾਰ ਪੰਜ
ਨਹੀਂ ਹੈਗਾ ਡੈਡੀ।
ਹੈਗੇ ਆ, ਬਚ ਕੇ ਰਹੀ ਮਾੜਾ ਜਿਹਾ ਉਹਨਾਂ ਤੋਂ।
ਪੁੱਤ ਫਰੈਂਡ ਬਣਾ ਲਈ ਦਿੰਦੇ ਸਰ ਵੀ ਜੇ ਮੈਡਮਾਂ ਨੂੰ ਜੇ ਮੈਡਮਾਂ ਨੂੰ ਫਰੈਂਡ ਬਣਾ ਲੈਣਾ ਤੇ ਤੈਨੂੰ ਸਰ ਬਣਾਉਣ ਨੂੰ ਡਰ ਲੱਗਦਾ।
ਫਰੈਂਡ ਬਣਾਏ ਨਾ।
ਮੈਡਮਾਂ ਬਣ ਵੀ ਜਾਂਦੀਆਂ ਜਲਦੀ।
ਲੱਗ ਜੂ ਪਤਾ ਹੁਣ ਕੀ ਬਣ।
ਅੱਜ ਨਹੀਂ ਲੱਗ ਜੂ ਪਤਾ।
ਅੱਜ ਕ- ਕਾਪੀਆਂ ਕੂਪੀਆਂ ਸਾਰੀਆਂ ਤਿਆਰ ਕਰ ਲਈਆਂ।
ਪੁੱਤ, ਜੇ ਉਹਨਾਂ ਨੇ ਕਿਹਾ ਨਾ ਵੀ ਵੱਡੀਆਂ ਦੂ-
ਤੇਰੀ ਸਪੀਡ ਫੌਜੀਆਂ ਨੂੰ ਚਾਹੀਦੀ ਆ।
ਹੈਗੀ ਆ ਮੇਰੀ।
ਹਾਂ, ਸਪੀਡ ਫੌਜੀਆਂ ਨੂੰ, ਅੱਖ ਵੀ ਫੌਜੀਆਂ ਨੂੰ।
ਅੱਖ 'ਚ ਅੱਖ ਪਾ ਕੇ ਗੱਲ ਕਰਨੀ ਆ ਉੱਥੇ, ਐ ਫੋਨ ਨਹੀਂ ਗੱਲ ਕਰ।
ਤੇ ਗੇਮਾਂ ਗੇਮ ਗੂਮ ਦਾ ਵੀ ਧਿਆਨ ਰੱਖੀ, ਗੇਮਾਂ ਵੀ ਖਿਡਾਉਂਦੇ ਆ ਉੱਥੇ।
ਨਹੀਂ, ਮੈਂ ਇਹਨੂੰ ਕਹਿੰਦੀ ਆ ਵੀ
ਤੇ ਕਾਪੀਆਂ ਪਾ ਲਈਆਂ ਸਾਰੀਆਂ ਤੇ ਕਿਤਾਬਾਂ?
ਹਾਂਜੀ।
ਬੈਗ ਦੇਖ ਲਾ ਹੁਣ ਕਿੱਡਾ ਬਣ ਗਿਆ ਹੁਣ ਸਾਰੀਆਂ ਤੇਰੀਆਂ। ਇਹ ਧਿਆਨ ਰੱਖੀ ਕਾਪੀਆਂ ਕਿਤਾਬਾਂ ਦਾ। ਤੇ ਹੁਣ ਕਿੰਨੇ ਨੰਬਰ ਲੈ ਕੇ ਆਏਗਾ ਫਿਰ ਇੱਥੋਂ, ਇਹ ਪ੍ਰਾਈਵੇਟ ਸਕੂਲ ਚੋਂ?
ਕਿੱਥੋਂ? ਅਜੇ ਕਿਹੜਾ ਹੋਇਆ ਪੇਪਰ।
ਪੇਪਰ ਤਾਂ ਨਹੀਂ ਹੋਏ, ਪਤਾ ਤਾਂ ਹੁੰਦਾ ਹੀ ਆ ਵੀ ਮੈਂ ਇੱਥੇ ਪੜੂੰਗਾ ਤੇ ਹੁਣ।
ਫਿਰ ਨੌਵੀਂ 'ਚ ਕਿਹੜਾ ਸਿਲੇਬਸ ਆ, ਕਿਹੋ ਜਿਹਾ ਪੇਪਰ ਆਊਗਾ, ਮੈਨੂੰ ਕਿਹੜਾ ਪਤਾ।
ਦੇਖਾਂਗੇ ਨਾ।
ਨਹੀਂ, ਹੁਣ ਪਤਾ ਲੱਗ ਜੂਗਾ ਨਾ। ਹੁਣ ਮੇਰਾ ਕੰਮ ਇੱਕ ਹੋਰ ਵਧਾਤਾ ਵੀ ਤੜਕੇ ਛੱਡ ਕੇ ਆਉਣਾ ਫਿਰ।
ਹਨਾ?
ਹੈਂ?
ਮੈਂ ਕਿਹਾ ਸਰਕਾਰੀ ਪ੍ਰਾਈਵੇਟ ਪੜ੍ਹਾਈ ਦਾ ਫਰਕ ਪੈ ਜਾਂਦਾ ਹੈ। ਜੇ ਉਹ ਗਰੁੱਪ ਗਰੁੱਪ ਲਾਉਂਦੇ ਹੋਣਗੇ।
ਹੋ ਜਾਂਦਾ ਤਰਾੜੀ ਇੱਕ ਤੁਰਿਆ ਆਉਂਦਾ ਜਿਹੜਾ ਤੇਰੇ ਨਾਲ ਪੜ੍ਹਦਾ ਸੀ ਸਰਕਾਰੀ ਸਕੂਲ 'ਚ।
ਛੇਵੀਂ ਚ ਆ, ਛੇਵੀਂ ਆ, ਸੱਤਵੀਂ ਚ ਹੋ ਗਿਆ ਹੁਣ।
ਉਹ ਵੇ, ਉਹਨੂੰ ਕਹਦੇ ਵੇਖ ਲਾ ਮੈਂ ਪ੍ਰਾਈਵੇਟ ਚ ਲੱਗ ਗਿਆ ਹੁਣ।
ਤਾਂ ਹੁਣ ਤਾਂ ਸੱਤਵੀਂ ਚ ਹੋ ਗਿਆ।
ਕਿੰਨਵੀਂ ਚ?
ਸੱਤਵੀਂ ਚ ਹੋ ਗਿਆ ਹੁਣ।
ਹਾਂ, ਆ ਕਬੂਤਰ ਵੀ ਆਇਆ, ਇਹਨੂੰ ਪਾਣੀ।
ਇਹ ਤਾਂ ਇਹ ਹੈ ਨਾ ਵਾ ਸਪਨਾ ਦਾ।
ਅੱਛਾ, ਸਪਨਾ ਦਾ
ਕੀ ਟਾਈਮ ਹੋ ਗਿਆ?
ਟਾਈਮ ਤਾਂ ਕੋਈ ਗੱਲ ਨਹੀਂ, ਅੱਜ ਤਾਂ ਤੈਨੂੰ ਛੱਡ ਕੇ ਆਉਣਾ, ਹਜੇ ਮਿਲਾ ਕੇ ਆਉਣਾ, ਤੇਰੇ ਇੰਟਰੋਡਕਸ਼ਨ ਇੰਟਰੋਡਕਸ਼ਨ ਕਰਾਉਣੀ ਆ। ਕਿੰਨੇ ਵਜੇ ਮਿਲਣੀ ਆ?
ਦੋ ਵਜੇ।
ਦੋ ਵਜੇ। ਸਕੂਲ ਕਿੰਨੇ ਵਜੇ ਜਾਣਾ?
ਅੱਠ ਵਜੇ।
ਚੱਲ ਠੀਕ ਆ। ਤੇ ਹੁਣ ਪ- ਪਤਾ ਲੱਗ ਜੂਗਾ ਤੇਰਾ ਵੀ ਸਰਕਾਰੀ ਸਕੂਲਾਂ 'ਚ ਪੜ੍ਹਾਈ ਜ਼ਿਆਦਾ ਸੀਗੇ ਸਰਕਾਰੀ 'ਚ ਜ਼ਿਆਦਾ ਸੀ। ਤੇ ਹੁਣ ਕਿਤੇ ਉਹ ਨਾ ਕੰਮ ਹੋਵੇ ਵੀ ਸਰਕਾਰੀ ਇਹ ਇੱਥੇ ਛੁੱਟੀ ਤਾਂ ਮਿਲਣੀ ਨਹੀਂ ਹੈਗੀ ਜਮਾਂ ਹੀ। ਇੱਥੇ ਤਾਂ ਛੁੱਟੀਆਂ ਵੀ ਉਹੀ ਆ ਮੀ ਮੇਲਾ ਦਾ ਪੰਦਰਾਂ ਛੇ ਮਹੀਨੇ ਜਿਹੜੀਆਂ ਛੁੱਟੀਆਂ ਆਉਂਦੀਆਂ ਉਹ ਪੰਜ ਸੱਤ ਹੀ ਆਉਂਦੀਆਂ।
ਇਹ ਸੰਡੇ ਨੂੰ ਵੀ ਆਉਂਦੇ ਆ।
ਆਉਂਦੀਆਂ ਹੀ ਨਹੀਂ, ਆਉਂਦੀਆਂ ਹੀ ਨਹੀਂ।
ਹੈਂ? ਇਹ ਸੰਡੇ ਵੀ ਲਵਾਉਂਦੇ ਆ, ਓਵਰ ਟਾਈਮ ਵੀ ਲੱਗਦਾ ਇੱਥੇ ਫੈਕਟਰੀਆਂ ਨੂੰ। ਜਿਵੇਂ ਸਾਡਾ ਓਵਰ ਟਾਈਮ ਨਹੀਂ ਲੱਗਦਾ ਫੈਕਟਰੀਆਂ 'ਚ, ਕੱਲ ਮੈਂ ਲਾ ਕੇ ਆਇਆ ਸੰਡੇ ਦਾ, ਤੇ ਤੇਰਾ ਵੀ ਲੱਗਣਾ ਓਵਰ ਟਾਈਮ ਹੁਣ।
ਦੁਪਹਿਰ ਤੱਕ।
ਨਹੀਂ, ਫਰਕ ਬਸ ਇੰਨਾ ਹੈ ਵੀ ਤੁਹਾਨੂੰ ਪੈਸੇ ਦਿੰਦੇ ਆ, ਇਹਨੂੰ
ਹਾਫ ਡੇ ਲੱਗਦਾ।
ਹਾਂ, ਫਰਕ ਆ, ਫਰਕ ਇੰਨਾ ਹੈ ਵੀ ਤੁਹਾਨੂੰ ਓਵਰ ਟਾਈਮ ਦੇ ਪੈਸੇ ਜਿਹੜੇ ਆ ਉਹ ਤੁਹਾਨੂੰ ਆਪਦੇ ਪੱਲਿਓਂ ਦੇਣੇ ਪੈਂਦੇ ਆ, ਤੇ ਜੇ ਅਸੀਂ ਓਵਰ ਟਾਈਮ ਲਾਉਣੇ ਆ ਸਾਨੂੰ ਫੈਕਟਰੀ ਦਿੰਦੀ ਆ।
ਓਵਰ ਟਾਈਮ ਦੇ।
ਤੇ ਇੱਥੇ ਉਹ ਨਹੀਂ ਮਿਲਣੀ ਹੁਣ ਰੋਟੀ ਤੇ ਕੇਲਾ ਤੇ ਜਾਂ ਕੜੀ ਤੇ ਜਾਂ ਖਿਚੜੀ।
ਹੁਣ ਇੱਕ ਗੱਲ ਆ ਵੀ ਉਧਰੋਂ ਤਾਂ ਬਾਪੂ ਨੂੰ ਓਵਰ ਟਾਈਮ ਲਾਉਣਾ ਪਿਆ ਕਰਨਾ ਪੂਰਾ,
ਹਾਂ, ਉਧਰੋਂ ਮੈਨੂੰ ਓਵਰ ਟਾਈਮ ਲਾਉਣਾ ਪੈਣਾ ਹੁਣ ਫਾਲਤੂ।
ਫੇਰ ਕੰਮ ਬਣਨਾ ਬਈ।
ਜਿੱਥੇ ਮੈਂ ਅੱਗੇ ਓਵਰ ਟਾਈਮ ਜਿਹੜਾ ਸੀਗਾ ਉਹ ਲਾਉਣਾ ਦੂਜਾ ਦੋ ਤਿੰਨ ਘੰਟੇ ਲੱਗਦੇ ਸੀ ਮੇਰੇ, ਹੁਣ ਮੈਨੂੰ ਉਹ ਵਧਾਉਣੇ ਪੈਣੇ ਆ ਓਵਰ ਟਾਈਮ ਦੇ ਥੋੜ੍ਹੇ ਜਿਹੇ।
ਪੂਰਾ ਲਾ ਲਈ ਬਾਪੂ।
ਹਾਂ, ਹੁਣ ਓਵਰ ਟਾਈਮ ਜਿਹੜਾ ਮੈਨੂੰ ਲਾਉਣਾ ਪੈਣਾ। ਤੇ ਇਹਦੀ ਤੇਰੀ ਫੀਸ ਦਾ ਵੀ ਪਤਾ ਕਰਦੇ ਆ ਕਿੰਨੀ ਅੱਜ।
ਫੇਰ ਪਤਾ ਲੱਗੂਗਾ ਕੀ ਹਿਸਾਬ ਕਿਤਾਬ ਆ। ਚੱਕ ਨੂੰ ਬੋਤਲ ਨੂੰ ਤਾਂ ਚੱਲ ਚੱਲੀਏ ਫਿਰ।
ਚੱਲ।
ਤੇ ਇੱਕ ਤਾਂ ਟਾਈਮ ਦਾ ਪਤਾ ਕਰਕੇ ਆਉਣਾ ਪੂਰਾ, ਤੇ ਇੱਕ ਉੱਥੇ ਬਾਰ ਦੇ ਵਿੱਚ ਖੜ ਜਾਣਾ ਜਦੋਂ ਛੁੱਟੀ ਹੋ ਗਈ, ਠੀਕ ਆ? ਤੇ ਉਦੋਂ ਬਾਅਦ ਜਾਂ ਫਿਰ ਮੈਂ ਲੈਣ ਆ ਜਾਊਂਗਾ ਜਾਂ ਤੇਰੀ ਮੰਮੀ ਲੈਣ ਆ ਜੂ। ਤੇ ਤੇ ਵਧੀਆ ਬੱਚੇ ਦੇ ਨਾਲ ਰਹਿਣਾ ਹੈ, ਕਿਸੇ ਤੋਂ ਕੋਈ ਚੀਜ਼ ਨਹੀਂ ਲੈ ਕੇ ਖਾਣੀ ਗੀ, ਕੋਈ ਵੀ ਦੇਵੇ। ਵੀ ਮੈਂ ਤੇਰੇ ਕੋਈ ਇੱਕ ਗੱਲ ਦਾ ਧਿਆਨ ਹੋਰ ਰੱਖਣਾ, ਤੈਨੂੰ ਸਕੂਲ ਦੇ ਵਿੱਚੋਂ ਕੋਈ ਲੈਣ ਜਾਵੇ ਵੀ ਮੈਂ ਤੇਰੇ ਡੈਡੀ ਨੂੰ ਜਾਣਦਾ ਏ, ਮੈਨੂੰ ਉਹਨਾਂ ਨੇ ਭੇਜਿਆ ਏ, ਵੀ ਆ ਜਾ ਤੈਨੂੰ ਮੈਂ ਛੱਡ ਦੇਣਾ, ਇਹ ਚੀਜ਼ ਦਾ ਧਿਆਨ ਰੱਖਣਾ ਨਾ ਬਿਲਕੁਲ, ਠੀਕ ਆ? ਤੇ ਕਿਸੇ ਬੱਚੇ ਤੋਂ ਕੋਈ ਉਹੋ ਜਿਹੀ ਚੀਜ਼ ਨਹੀਂ ਲੈ ਕੇ ਖਾਣੀ, ਨਾ ਸ਼ਰਾਰਤ ਕਰਨੀ ਆ, ਨਾ ਕਿਸੇ ਦੇ ਨਾਲ ਕੋਈ ਜਿਹੜੀ ਆ ਆਪਣੀ ਖਾਣ ਪੀਣ ਵਾਲੀ ਚੀਜ਼ ਆ ਹਨਾ ਘਰੋਂ ਲੈ ਕੇ ਜਾਣੀ, ਉਹ ਸਾਂਝੀ ਕਰਨੀ ਆ, ਚੰਗਾ? ਤੇ ਬਾਕੀ ਜੇ ਮੈਂ ਨੰਬਰ ਉਹਨਾਂ ਕੋਲੇ ਹੈਗਾ ਹੀ ਆ, ਜੇ ਤੈਨੂੰ ਕੋਈ ਉੱਥੇ ਪ੍ਰੋਬਲਮ ਆਉਂਦੀ ਆ ਮਾੜੀ ਮੋਟੀ ਕੋਈ ਵੀ, ਤੇ ਨੰਬਰ ਤੇਰਾ ਵੀ ਦਿੱਤਾ ਵਾ, ਤੇਰੀ ਮੰਮੀ ਦਾ ਵੀ ਦਿੱਤਾ ਵਾ, ਮੈਂ ਮੇਰਾ ਵੀ ਦਿੱਤਾ, ਨਾਲੇ ਤੇਰੀ ਮੰਮੀ ਦਾ ਦਿੱਤਾ ਤੇ ਆਪਣਾ ਰਾਜਵੀਰ ਦਾ ਵੀ ਦਿੱਤਾ ਵਾ ਨੰਬਰ, ਠੀਕ ਆ? ਤੇ ਚੱਲੀਏ ਫਿਰ ਹੁਣ ਆਪਾਂ ਹੈਂ। ਆਓ ਮੈਂ ਤੈਨੂੰ ਛੱਡ ਦਿੰਦਾ। ਤੇ ਅੱਜ ਥੋੜ੍ਹਾ ਲੇਟ, ਅੱਜ ਤੇਰੀਆਂ ਮੈਡਮਾਂ ਨੂੰ ਮਿਲਣਾ, ਨਾਲੇ ਉਹਨੂੰ ਸਰ ਨੂੰ ਮਿਲਣਾ, ਤੇ ਫਿਰ ਕੱਲ੍ਹ ਤੋਂ ਤੇਰਾ ਜਿਹੜਾ ਦੇਖਦੇ ਆ ਕੋਈ ਸਕੂਲ ਦੂਰ ਆ ਹਨਾ, ਤੁਰ ਕੇ ਤਾਂ ਆ ਨਹੀਂ ਜਾਣਾਗਾ, ਤੇਰਾ ਕਰਦੇ ਆ ਇੰਤਜ਼ਾਮ ਕੋਈ ਵੈਨ ਵੂਨ ਦਾ। ਹੈਂ, ਆਇਆ ਆਇਆ, ਪਹਿਲੇ ਦਿਨ ਹੀ ਬੋਤਲ ਘਰੇ ਭੁੱਲ ਗਿਆ ਜੀ। ਚੱਲ ਚੱਲੀਏ। ਆਹ ਹਾਲ ਆ ਸਰਕਾਰੀ ਸਕੂਲਾਂ ਦਾ। ਕੀ ਪੰਜਾਬ ਦਾ ਸਰਟੀਫਿਕੇਟ ਲੈਣਾ ਉਹੀ ਘੰਟਾ ਇੱਥੇ ਖੜਨਾ ਪੈਂਦਾ। ਆਹ ਹਾਲ ਆ ਸਰਕਾਰੀ ਸਕੂਲਾਂ ਦਾ। ਵੇਖ ਜਾਲੇ ਕਿਹੜੇ ਕਿਹੜੇ, ਤਾਂ ਹੀ ਤਾਂ ਜਵਾਕ ਕਿਹੜੇ ਕਿਹੜੇ ਜਾਲੇ। ਵੇਲਾ ਬਾਹਰ ਚ ਕੂੜਾ ਕਿੰਨਾ ਉਹ ਹੈਗਾ ਹਨਾ। ਉਹ ਪ੍ਰਾਈਵੇਟ ਸਕੂਲ ਦੇਖ ਲਓ ਤੇ ਆਹ ਦੇਖ ਲਓ ਹਨਾ,
ਚਲੋ ਹੈਗਾ ਗਾ ਇਹ ਨੰਬਰ ਪਤਾ ਨਹੀਂ ਕਿੰਨੇ ਆਏ ਆ ਇਹਦੇ।
ਕਿੰਨੀ ਮਾੜੀ ਹਾਲਤ ਆ। ਸੀਵਰੇਜ ਕੱਢ ਕੇ ਤੇ ਉਹ ਨਹੀਂ ਚੱਕਿਆ ਗੰਦ ਬਾਹਰ ਚ।
ਕਹਿੰਦਾ ਫੇਰ ਨੰਬਰ ਆ ਬੰਨ ਦਿਓ।
ਬੰਦ ਨੇ। ਚੱਲ ਆਪਾਂ ਛੱਡ ਤਾਂ ਆਏ ਹੁਣ।
ਆ ਐਲੋਵੀਰਾ ਤੇ ਪੁਦੀਨਾ ਇੱਧਰ ਰੱਖ ਦੇ ਚੱਕ ਕੇ।
ਹੂੰ ਪਰ ਪੰਗਾ ਇੱਕੋ ਇਹ ਆ ਕਿ ਵਾਕਿਆ ਹੀ ਸਹੀ ਗੱਲ ਆ ਯਾਰ, ਜੋ ਮਰਜ਼ੀ ਆ, ਪ੍ਰਾਈਵੇਟ ਸਰਕਾਰੀ ਸਕੂਲਾਂ 'ਚ ਫਰਕ ਜੋ ਮਰਜ਼ੀ ਆ, ਫਰਕ ਤਾਂ ਹੈਗਾ ਹੀ ਆ। ਹੁਣ ਉੱਥੇ ਪ੍ਰਾਈਵੇਟ ਸਕੂਲ ਦੇ ਵਿੱਚ ਕਿੰਨੇ ਫੁੱਲ ਬੂਟੇ ਹਨਾ, ਕਿੰਨੀ ਸਫਾਈ, ਤੇ ਜਦੋਂ ਜਾ ਕੇ ਖੜੇ ਆ ਜਦੇ ਹੀ ਤੇ ਮੁੜ ਕੇ ਉਹ ਆਂਦੇ ਵੀ ਪੰਜਾਬ ਦਾ ਸਰਟੀਫਿਕੇਟ ਲਿਆ ਕੇ ਦਿਓ ਸਰਕਾਰੀ ਸਕੂਲ ਚੋਂ। ਤੇ ਈ ਪੰਜਾਬ ਦਾ ਸਰਟੀਫਿਕੇਟ ਲੈਣ ਗਏ ਤੇ ਮੈਂ ਟਾਈਮ ਜਿਹੜਾ ਅੱਠ ਵਜੇ ਦਾ ਸਕੂਲ ਦਾ ਟਾਈਮ ਆ ਤੇ ਆਪਾਂ ਪੌਣੇ ਕੁ ਅੱਠ ਵਜੇ ਉੱਥੇ ਪਹੁੰਚ ਗਏ ਹਨਾ।
ਉਹਨਾਂ ਨੇ ਤਾਂ ਜਦੀ ਅੰਦਰ ਕਰ ਲਿਆ ਸੀ।
ਹਾਂ, ਤੇ ਈ ਪੰਜਾਬ ਦਾ ਸਰਟੀਫਿਕੇਟ ਲੈਣ ਗਏ ਤੇ ਮੈਡਮਾਂ ਚੁੱਪ ਕਰਕੇ ਬੈਠੀਆਂ ਗੱਲਾਂ ਮਾਰੀ ਜਾਂਦੀਆਂ। ਦੋ ਵਾਰੀ ਉਹਨੂੰ ਮੈਂ ਸਰਜੇ ਨੂੰ ਆਵਾਜ਼ ਦਿੱਤੀ, ਮੇਰੀ ਗੱਲ ਹੀ ਨਹੀਂ ਸੁਣੀ ਉਹਨੇ। ਯਾਰ ਫਰਕ ਤਾਂ ਪੈਂਦਾ ਹੈਗਾ, ਜੇ ਪੈਸੇ ਲੈਂਦੇ ਆ ਨਾ ਤੇ ਚੀਜ਼ ਦਾ ਫਰਕ ਤਾਂ ਹੈਗਾ। ਚਲੋ ਜਿਹੜਾ ਆਪ ਸਾਡਾ ਟਾਈਮ ਸੀ ਹਨਾ, ਆਪਣਾ ਟਾਈਮ ਸੀ, ਉਹ ਟਾਈਮ 'ਚ ਸਕੂਲ ਤਾਂ ਹੋਰ ਹੁੰਦਾ ਸੀ। ਸਰਕਾਰੀ ਸਕੂਲ ਮਾੜੇ ਨਹੀਂ ਹੈਗੇ ਗੇ, ਪਰ ਉਦੋਂ ਇਹ ਸੀਗਾ, ਉਦੋਂ ਜਿਹੜੇ ਮੈਡਮ ਸੀ ਨਾ, ਮਾਸਟਰ ਸੀ, ਆਪਦੀ ਜ਼ਿੰਮੇਵਾਰੀ ਬਹੁਤ ਨਿਭਾਉਂਦੇ ਸੀਗੇ ਉਸ ਟਾਈਮ 'ਤੇ। ਉਹ ਹਰ ਇੱਕ ਚੀਜ਼ ਨੂੰ ਮੇਨਟੇਨ ਰੱਖਦੇ ਸੀ, ਮਾਲੀ ਰੱਖੇ ਹੁੰਦੇ ਸੀਗੇ ਸਕੂਲਾਂ ਦੇ ਵਿੱਚ, ਸਫਾਈ ਕਰਮਚਾਰੀ ਹੁੰਦੇ ਸੀ, ਅਲੱਗ-ਅਲੱਗ ਹੁੰਦੇ ਸੀਗੇ। ਤੇ ਹੁਣ ਤਾਂ ਹੈ ਹੀ ਨਹੀਂ।
ਆ ਸੱਤੇ।
ਅੰਦਰ ਸਕੂਲ ਦੇ ਚਾਅ 'ਚ ਰੋਟੀ ਵੀ ਭੁੱਲ ਗਿਆ ਘਰੇ ਹੈਂ, ਰੋਟੀ ਭੁੱਲ ਗਿਆ ਸਕੂਲ ਦੇ ਚਾਅ 'ਚ। ਹੁਣ ਮੈਂ ਰੋਟੀ ਫੜਾ ਕੇ ਆਵਾਂ ਜਾ ਕੇ ਯਾਰ, ਮੇਰਾ ਦੁਬਾਰਾ ਫੇਰ ਗੇੜਾ ਲੱਗੂਗਾ। ਉੱਥੇ ਫੜਾਇਆ ਮੈਂ ਬਾਹਰ ਹੀ ਬਿੰਦਰ।
ਉਹਨਾਂ ਨੂੰ ਕਹਿ ਦਿਓ ਵੀ ਮੈਂ ਉਹ ਰੋਟੀ ਮੈਂ ਖਾਈ ਉਹਦੀ।
ਚਲੋ ਆ ਮੈਂ ਫੜਾਇਆ ਆਉਣਾ ਭੱਜ ਕੇ ਹਨਾ। ਸਕੂਲ ਦੇ ਚਾਅ 'ਚ ਰੋਟੀ ਘਰੇ ਰਹਿ ਵੀ ਟਾਈਮ ਦੀ ਕਦਰ ਕਰਦੇ ਹਨਾ।
ਨੌਵੀਂ ਕਲਾਸ।
ਹੁਣ ਉੱਥੇ ਈ ਪੰਜਾਬ ਦਾ ਸਰਟੀਫਿਕੇਟ ਲੈਣਾ ਸੀਗਾ ਤੇ ਅੱਧਾ ਘੰਟਾ ਮੈਂ ਵੈਸੇ ਹੀ ਖੜਾ ਰਿਹਾ ਉੱਥੇ। ਤੇ ਉੱਥੇ ਜਾਣ ਸਾਰ ਜੇ ਪ੍ਰਾਈਵੇਟ ਸਕੂਲ 'ਚ ਗਿਆ ਲੈਣ, ਮਿੰਟੋ ਮਿੰਟ ਹੀ ਉਹਨਾਂ ਨੂੰ ਬੱਚੇ ਨੂੰ ਲੈ ਕੇ ਜਦੇ ਹੀ ਜਦੇ ਹੀ ਉਹਨਾਂ ਨੇ ਫਾਰਮ ਭਰ ਕੇ ਜਦੇ ਹੀ ਅੰਦਰ ਕਰਦੇ ਹਨਾ। ਠੀਕ ਆ, ਉਹਨਾਂ ਨੇ ਪੈਸੇ ਲੈਣੇ ਆ, ਪਰ ਸਰਕਾਰ ਦਾ ਜੋ ਹੱਕ ਬਣਦਾ ਜਾਂ ਜਾਂ ਸਰਕਾਰੀ ਮਾਸਟਰ ਮੈਡਮਾਂ ਦੇ ਹੱਕ ਬਣਦੇ ਹਨਾ, ਉਹਨਾਂ ਨੂੰ ਕੰਮ ਕਰਨਾ ਚਾਹੀਦਾ। ਆਪਾਂ ਮਾੜਾ ਨਹੀਂ ਕਹਿੰਦੇ ਹੈਗੇ ਕਿ ਹੁਣ ਤੱਕ ਸਰਕਾਰੀ 'ਚ ਹੀ ਪੜ੍ਹਾਇਆ, ਪਰ ਉਹ ਗੱਲ ਇਹ ਆ ਵੀ ਬੰਦੇ ਦੀ ਕਦਰ ਨਹੀਂ ਹੈਗੀ ਕੰਮ ਦੀ ਬਿਲਕੁਲ ਵੀ। ਜੇ ਬੰਦਾ ਵਿਹਲਾ ਤਾਂ ਹੁੰਦਾ ਹੀ ਨਹੀਂ ਹਨਾ। ਤੇ ਈ ਪੰਜਾਬ ਦਾ ਸਰਟੀਫਿਕੇਟ ਲੈਣ ਗਏ ਸੀਗੇ ਤੇ ਜਿਹੜੇ ਪਹਿਲਾਂ ਸਕੂਲ ਹੁੰਦੇ ਸੀ ਨਾ, ਉਹਨਾਂ ਦੇ ਵਿੱਚ ਮਾਸਟਰ ਜਾਂ ਸਰਕਾਰੀ ਟੀਚਰ ਮੈਡਮਾਂ ਲੱਗੀਆਂ ਹੁੰਦੀਆਂ, ਉਹ ਕਦਰ ਬਹੁਤ ਕਰਦੀਆਂ ਸੀ ਵੀ ਸਰਕਾਰੀ ਸਕੂਲਾਂ ਦੀਆਂ, ਬੱਚੇ ਪੜ੍ਹਾਉਂਦੀਆਂ ਸੀ ਅਤੇ ਟਾਈਮ ਦੇ ਪਾਬੰਦ ਹੁੰਦੇ ਸੀ। ਅੱਜ ਕੱਲ੍ਹ ਥੋੜ੍ਹਾ ਜਿਹਾ ਇਹ ਫਰਕ ਪੈ ਗਿਆ ਯਾਰ, ਇਹਦੇ ਕਰਕੇ ਵੀ ਥੋੜ੍ਹਾ ਜਿਹਾ ਇਕੱਲਾ ਸਰਕਾਰ ਦੇ ਵੱਸ ਨਹੀਂ ਹੁੰਦਾ ਗਾ, ਜੋ ਚੀਜ਼ ਨੂੰ ਜਿਹੜਾ ਬੰਦਾ ਚਲਾ ਰਿਹਾ ਹੋਵੇ ਹੈ ਨਾ, ਉਹਨਾਂ ਦੇ ਹੀ ਵੱਸ ਹੁੰਦਾ। ਅਤੇ ਬਾਕੀ ਹੁਣ ਤੱਕ ਪੜ੍ਹੇ ਹੀ ਆ, ਮੁੜ ਆਈਦਾ ਸੀ ਸਕੂਲ 'ਚੋਂ। ਬਾਕੀ ਸਫਾਈ ਦਾ ਬਹੁਤ ਫਰਕ ਆ, ਤੁਸੀਂ ਆਪ ਹੀ ਦੇਖਿਆ ਅਤੇ ਸਰਕਾਰੀ ਸਕੂਲ ਦੇ ਬਾਹਰ ਦੇਖਿਆ, ਵਿੱਚ ਦੇਖਿਆ ਤੁਸੀਂ ਕਿਵੇਂ ਬੱਚੇ ਉਵੇਂ ਵਿਚਾਰੇ। ਚਲੋ ਤਾਂ ਕਰਕੇ ਲੋਕ ਥੋੜ੍ਹੇ ਜਿਹੇ ਯਾਰ ਭੱਜਦੇ ਆ ਇੱਧਰ ਨੂੰ ਉੱਧਰ ਨੂੰ ਜਵਾਕ। ਐਤਕੀ ਮੇਰਾ ਇਰਾਦਾ ਨਹੀਂ ਸੀ ਲਾਉਣ ਦਾ, ਪਰ ਮੁੰਡਾ ਬਾਹਲਾ ਕਹਿਣ ਲੱਗ ਗਿਆ, ਤਾਂ ਕਰਕੇ ਲਾਉਣਾ ਪਿਆ। ਅਤੇ ਪਹਿਲਾਂ ਜਦੋਂ ਸਾਡੇ ਟਾਈਮ ਦੇ ਵਿੱਚ ਸਰਕਾਰੀ ਸਕੂਲ ਹੁੰਦੇ ਨਾ, ਉਦੋਂ ਬਹੁਤ ਵਧੀਆ ਚੀਜ਼ਾਂ ਹੁੰਦੀਆਂ ਸੀ, ਉਦੋਂ ਬੜਾ ਮੇਨਟੇਨ ਰੱਖਦੇ ਸੀ ਸਾਰੇ ਕੰਮ ਨੂੰ, ਮਾਲੀ ਹੁੰਦੇ ਸੀ, ਸਫਾਈ ਕਰਮਚਾਰੀ ਹੁੰਦੇ ਸੀ, ਵਧੀਆ ਸਕੂਲ ਨੂੰ ਪ੍ਰਾਈਵੇਟ ਨਾਲ ਵੀ ਵਧੀਆ ਬਣਾ ਕੇ ਰੱਖਦੇ ਸੀ। ਅਤੇ ਚਲੋ ਵੀਡੀਓ ਸ਼ੇਅਰ ਕਰਿਓ, ਜੇ ਕਿਸੇ ਨੂੰ ਕੋਈ ਪ੍ਰੋ ਹੋਵੇ ਤਾਂ ਉਹਦੇ ਵਾਸਤੇ ਪਹਿਲਾਂ ਹੀ ਆਪਾਂ ਸੌਰੀ ਮੰਗਦੇ ਹਾਂ। ਅਤੇ ਵੀਡੀਓ ਨੂੰ ਕਰੋ ਸ਼ੇਅਰ ਅਤੇ ਚੈਨਲ ਨੂੰ ਕਰਿਓ subscribe. ਅਤੇ ਰੋਟੀ ਘਰੇ ਰਹਿ ਗਈ ਅੱਜ ਉਹਦੀ, ਅਤੇ ਹੁਣ ਦੁਬਾਰਾ ਰੋਟੀ ਬਣਾਉਣ ਚੱਲਿਆ। ਪਤੰਦਰ ਅੱਜ ਛੇਤੀ 'ਚ ਰੋਟੀ ਭੁੱਲ ਗਿਆ। ਧੰਨਵਾਦ। ਓਕੇ। ਪਿੱਛੇ।